ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਤੇ ਸਾਰਿਆਂ ਦੇ ਨਾਲ ਚੱਲਣਾ ਭਰਤਰੀ, ਇਹ ਨਾਨਕ ਦਾ ਧਰਮ ਹੈ। ਸਗਲੀ ਜੋਤ ਹਮਾਰੀ ਸਮਿਆ, ਨਾਨਾ ਵਰਨ ਅਨੇਕੰ, ਕਹਿ ਨਾਨਕ ਸੁਣ ਭਰਤਰ ਜੋਗੀ, ਪਾਰ ਬ੍ਰਹਮ ਲਿਵ ਏਕੰ। ਸਗਲੀ ਜੋਤ, ਸਾਰੇ ਮਨੁੱਖ, ਸਾਰਿਆਂ ਦੇ ਨਾਲ ਚੱਲਣਾ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਭਰਤਰੀ, ਇਹੀ ਸਾਡਾ ਧਰਮ ਹੈ, ਹੋਰ ਕੋਈ ਧਰਮ ਨਹੀਂ ਹੈ। ਬਦਕਿਸਮਤੀ ਹੈ, ਜਿਤਨੀ ਸਾਂਝੀਵਾਲਤਾ ਦਾ ਧਰਮ ਰੂਹੇ ਜ਼ਮੀਨ ਤੇ ਸਿੱਖ ਧਰਮ ਸੀ, ਇਤਨਾ ਹੋਰ ਕੋਈ ਨਹੀਂ ਸੀ। ਪਰ ਅੱਜ ਇਹ ਜਿਤਨਾ ਸੰਕੀਰਨ ਹੈ, ਗੁਸਤਾਖੀ ਮਾਫ, ਇਤਨਾ ਹੋਰ ਨਹੀਂ ਕੋਈ। ਖੇਡ ਸਾਰੀ ਸਮਝ ਦੀ ਹੈ, ਸਮਝ ਨਹੀਂ। ਮੈਂ ਕਈ ਦਿਨਾਂ ਤੋਂ ਇੱਕ ਅਰਜ਼ ਕਰ ਰਿਹਾ, ਕੀਮਤ ਸਮਝ ਦੇ ਨਾਲ ਬਣਦੀ ਹੈ, ਉਂਝ ਨਹੀਂ ਬਣਦੀ। ਜੈਸੇ ਪਸ਼ੂ ਦੇ ਅੱਗੋਂ ਇੱਕ ਘਾਸ ਦੀ ਪੰਡ ਰੱਖ ਦਈਏ ਤੇ ਸੋਨੇ ਦੀਆਂ ਮੋਹਰਾਂ ਰੱਖ ਦਈਏ, ਪਸ਼ੂ ਨੇ ਘਾਸ ਨੂੰ ਚੁਣ ਲੈਣਾ ਹੈ, ਸੋਨੇ ਦੀ ਮੋਹਰਾਂ ਨੂੰ ਨਹੀਂ। ਉਹਨੂੰ ਸੋਨੇ ਦਾ ਪਤਾ ਹੀ ਨਹੀਂ ਹੈ। ਪਸ਼ੂ ਦੀ ਦ੍ਰਿਸ਼ਟੀ ਸੋਨਾ ਸੋਨਾ ਨਹੀਂ ਹੈ, ਕਿਉਂਕਿ ਸਮਝ ਨਹੀਂ ਹੈ। ਸਮਝ ਨਹੀਂ ਹੈ ਤੇ ਸੋਨਾ ਘਾਸ ਤੋਂ ਵੀ ਥੱਲੇ ਹੈ। ਸਮਝ ਨਹੀਂ ਹੈ ਤਾਂ ਹੀਰਾ ਹੀਰਾ ਨਹੀਂ ਹੈ।